ਇਸ ਵੀਡੀਓ ਦੇ ਵਿੱਚ ਤੁਹਾਨੂੰ ਯਾਦ ਕਰਵਾਵਾਂਗੇ ਪੰਜਾਬ ਦੀਆਂ ਅਲੋਪ ਹੋ ਚੁੱਕੀਆਂ ਖੇਡਾਂ ਦੇ ਬਾਰੇ। ਅਜਿਹੀਆਂ ਖੇਡਾਂ ਜਿਹੜੀਆਂ ਬੱਚਿਆਂ ਨੂੰ ਇਕੱਲੇ ਸਰੀਰਕ ਤੌਰ ਤੇ ਹੀ ਨਹੀਂ, ਮਾਨਸਿਕ ਤੌਰ ਤੇ ਵੀ ਮਜ਼ਬੂਤ ਬਣਾਉਂਦੀਆਂ ਸੀ। ਪਰ ਅਫਸੋਸ, ਅੱਜ ਕੱਲ੍ਹ ਦੇ ਤਕਨੀਕੀ ਯੁੱਗ ਦੇ ਹੇਠਾਂ ਆ ਕੇ ਇਹ ਖੇਡਾਂ ਦਮ ਤੋੜ ਗਈਆਂ। 90 ਤੋਂ 2000 ਦੇ ਦਹਾਕੇ ਵਿੱਚ ਜਨਮ ਲੈਣ ਵਾਲਿਆਂ ਦੀ ਇਹ ਖੇਡਾਂ ਖੇਡਣ ਵਾਲੀ ਆਖਰੀ ਪੀੜ੍ਹੀ ਹੈ, ਕਿਉਂਕਿ ਉਸ ਸਮੇਂ ਟੈਕਨੋਲੋਜੀ ਦਾ ਇੰਨਾ ਵਿਕਾਸ ਨਹੀਂ ਸੀ ਹੋਇਆ ਤੇ ਮਨੋਰੰਜਨ ਦੇ ਸਾਧਨ ਬਹੁਤ ਘੱਟ ਸੀ। ਸੋ ਇਸ ਵੀਡੀਓ ਨੂੰ ਲਾਸਟ ਤੱਕ ਦੇਖਿਓ ਅਤੇ ਇਸ ਨੂੰ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ। ਜਦੋਂ ਕੋਈ ਵੀ ਖੇਡ ਖੇਡਣੀ ਹੁੰਦੀ ਸੀ ਤਾਂ ਜ਼ਿਆਦਾਤਰ ਖੇਡਾਂ ਦੀ ਸ਼ੁਰੂਆਤ ਹੁੰਦੀ ਸੀ ਪੁਗਾਟੇ ਤੋਂ, ਜਾਂ ਜਿਸ ਨੂੰ ਪੁੱਗਣਾ ਵੀ ਕਹਿ ਦਿੰਦੇ ਸੀ। ਪੁੱਗ ਕੇ ਹੀ ਇਹ ਤੈਅ ਕੀਤਾ ਜਾਂਦਾ ਸੀ ਕਿ ਦਾਈ ਜਾਂ ਵਾਰੀ ਕਿਸ ਦੀ ਹੋਵੇਗੀ। ਹੁਣ ਸਭ ਤੋਂ ਪਹਿਲਾਂ ਜਿਸ ਖੇਡ ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ, ਉਹ ਆ ਬਾਂਦਰ ਕਿੱਲਾ। ਬਾਂਦਰ ਕਿੱਲਾ ਖੇਡ ਪੰਜਾਬ ਦੇ ਪਿੰਡਾਂ ਦੇ ਵਿੱਚ ਖਾਸ ਕਰਕੇ ਵੱਡੇ ਪੱਧਰ ਤੇ ਖੇਡੀ ਜਾਂਦੀ ਸੀ। ਇਸ ਖੇਡ ਦੇ ਵਿੱਚ ਇੱਕ ਛੋਟਾ ਜਿਹਾ ਗੋਲ ਦਾਇਰਾ ਬਣਾਇਆ ਜਾਂਦਾ ਸੀ ਜਾਂ ਕਿਸੇ ਕਿੱਲੇ ਨੂੰ ਰੱਸੀ ਬੰਨ੍ਹ ਲਈ ਜਾਂਦੀ ਸੀ। ਇਸ ਤੋਂ ਬਾਅਦ ਜਵਾਕ ਆਪਣੇ ਪੈਰਾਂ 'ਚ ਪਾਏ ਬੂਟ, ਚੱਪਲਾਂ ਜਾਂ ਤਾਂ ਉਸ ਦਾਇਰੇ ਦੇ ਵਿੱਚ ਰੱਖ ਦਿੰਦੇ ਸੀ ਜਾਂ ਉਸ ਕਿੱਲੇ ਦੇ ਆਲੇ ਦੁਆਲੇ ਰੱਖ ਦਿੰਦੇ ਸੀ। ਫਿਰ ਵਾਰੀ-ਵਾਰੀ ਸਾਰੇ ਪੁੱਗਦੇ ਸੀ ਤੇ ਜਿਸ ਦੇ ਵੀ ਸਿਰ ਤੇ ਵਾਰੀ ਆਉਂਦੀ ਸੀ ਜਾਂ ਧਾਈ ਆਉਂਦੀ ਸੀ, ਉਹ ਛਿੱਤਰਾਂ ਦੀ ਰਾਖੀ ਲਈ ਗੋਲ ਦਾਇਰੇ ਦੇ ਵਿੱਚ ਜਾਂ ਰੱਸੀ ਨੂੰ ਫੜ ਕੇ ਖੜ੍ਹ ਜਾਂਦਾ ਸੀ। ਦੂਜੇ ਬੱਚੇ ਰੌਲਾ ਪਾਉਂਦੇ, ਝਕਾਨੀਆਂ ਦੇ ਕੇ ਉਹ ਛਿੱਤਰਾਂ ਨੂੰ ਚੁੱਕਣ ਦੀ ਕੋਸ਼ਿਸ਼ ਕਰਦੇ ਸੀਗੇ। ਜੇਕਰ ਕੋਈ ਛਿੱਤਰ ਚੁੱਕਦਾ ਉਸ ਧਾਈ ਵਾਲੇ ਦੇ ਹੱਥ ਆ ਜਾਂਦਾ ਤਾਂ ਵਾਰੀ ਉਸ ਦੀ ਆ ਜਾਂਦੀ ਜਿਹੜਾ ਫੜਿਆ ਜਾਂਦਾ। ਜੇਕਰ ਕੋਈ ਨਾ ਫੜਿਆ ਜਾਂਦਾ, ਸਾਰੇ ਛਿੱਤਰ ਵੀ ਚੁੱਕੇ ਜਾਂਦੇ, ਤਾਂ ਇੱਕ ਜਗ੍ਹਾ ਨਿਸ਼ਚਿਤ ਕੀਤੀ ਹੁੰਦੀ ਸੀ ਜਿਹਨੂੰ ਹੱਥ ਲਾਉਣਾ ਹੁੰਦਾ ਸੀ, ਜਿਹਦੇ ਸਿਰ ਵਾਰੀ ਹੁੰਦੀ ਸੀ। ਤੇ ਫਿਰ ਜਦੋਂ ਵਾਰੀ ਵਾਲਾ ਉਸ ਜਗ੍ਹਾ ਵੱਲ ਨੂੰ ਭੱਜਦਾ ਸੀ ਤਾਂ ਉਹਦੇ ਤੇ ਫਿਰ ਛਿੱਤਰਾਂ ਦੀ ਬਰਸਾਤ ਹੁੰਦੀ ਸੀਗੀ ਤੇ ਉਹਦੀ ਪਿੱਠ ਫਿਰ ਲਾਲ ਹੋ ਜਾਂਦੀ ਸੀ, ਕੁੱਟ-ਕੁੱਟ ਕੇ ਲਾਲ ਕਰ ਦਿੰਦੇ ਸੀ। ਸੋ ਇਹ ਵੀ ਬਹੁਤ ਪਸੰਦੀਦਾ ਖੇਡ ਸੀ, ਪਿੰਡਾਂ ਦੇ ਵਿੱਚ ਵੱਡੇ ਪੱਧਰ ਤੇ ਖੇਡੀ ਜਾਂਦੀ ਸੀ, ਜੋ ਕਿ ਅੱਜ ਕੱਲ੍ਹ ਬਿਲਕੁਲ ਅਲੋਪ ਹੋ ਚੁੱਕੀ ਆ। ਹੁਣ ਗੱਲ ਕਰਦੇ ਹਾਂ ਅਗਲੀ ਅਲੋਪ ਹੋ ਚੁੱਕੀ ਖੇਡ ਬਾਰੇ। ਅਗਲੀ ਖੇਡ ਆ ਡੰਡਾ ਡੁੱਕ। ਇਹ ਖੇਡ ਜ਼ਿਆਦਾਤਰ ਉੱਥੇ ਖੇਡੀ ਜਾਂਦੀ ਸੀ ਜਿੱਥੇ ਜ਼ਿਆਦਾ ਰੁੱਖ ਹੁੰਦੇ ਸੀ। ਬੱਚੇ ਰੁੱਖਾਂ ਹੇਠ ਇੱਕ ਗੋਲ ਚੱਕਰ ਵਾਹ ਕੇ ਉਸ ਵਿੱਚ ਡੰਡਾ ਰੱਖ ਲੈਂਦੇ। ਖੇਡਣ ਤੋਂ ਪਹਿਲਾਂ ਆਪਸ ਵਿੱਚ ਪੁੱਗਦੇ। ਇੱਕ ਜਣਾ ਉਹ ਡੰਡੇ ਨੂੰ ਲੱਤ ਹੇਠੋਂ ਦੀ ਕੱਢ ਕੇ ਦੂਰ ਵਗਾਹ ਕੇ ਮਾਰਦਾ। ਜਿਹਦੇ ਸਿਰ ਧਾਈ ਹੁੰਦੀ ਸੀ, ਉਹ ਛੇਤੀ-ਛੇਤੀ ਚੱਕ ਕੇ ਲਿਆ ਕੇ ਉਹ ਡੰਡਾ ਗੋਲ ਚੱਕਰ ਦੇ ਵਿੱਚ ਰੱਖ ਦਿੰਦਾ ਸੀ। ਇੰਨੇ ਸਮੇਂ 'ਚ ਬਾਕੀ ਸਾਰੇ ਜਣੇ ਰੁੱਖਾਂ ਤੇ ਚੜ੍ਹ ਜਾਂਦੇ ਤੇ ਟਾਹਣੀਆਂ ਨਾਲ ਲਮਕ ਜਾਂਦੇ। ਧਾਈ ਵਾਲੇ ਨੇ ਕਿਸੇ ਨੂੰ ਵੀ ਡੰਡਾ ਡੁੱਕਣ ਤੋਂ ਰੋਕਣਾ ਹੁੰਦਾ। ਬਾਕੀ ਬੱਚੇ ਝਕਾਨੀਆਂ ਦੇ ਕੇ ਦਰੱਖਤ ਤੋਂ ਉਤਰ ਕੇ ਡੰਡਾ ਡੁੱਕਣ ਦੀ ਕੋਸ਼ਿਸ਼ ਕਰਦੇ। ਗੋਲ ਚੱਕਰ ਦੇ ਵਿੱਚ ਖੜ੍ਹ ਕੇ ਲੱਤ ਥੱਲੋਂ ਦੀ ਡੰਡਾ ਲੰਘਾਉਣ ਨੂੰ ਡੰਡਾ ਡੁੱਕਣਾ ਕਹਿ ਦਿੰਦੇ ਸੀ। ਸੋ ਜੇ ਕੋਈ ਡੰਡਾ ਡੁੱਕ ਲਵੇ ਤਾਂ ਧਾਈ ਵਾਲੇ ਦੀ ਦੁਬਾਰਾ ਵਾਰੀ ਆ ਜਾਂਦੀ ਸੀ ਤੇ ਜੇ ਕੋਈ ਡੰਡਾ ਡੁੱਕਦਾ ਫੜਿਆ ਜਾਂਦਾ ਸੀ ਤਾਂ ਫਿਰ ਉਸ ਦੀ ਵਾਰੀ ਹੁੰਦੀ ਸੀ।
ਅਗਲੀ ਅਲੋਪ ਹੋ ਚੁੱਕੀ ਖੇਡ ਆ ਬਰਫ਼ ਪਾਣੀ। ਇਹ ਖੇਡ ਵੀ ਬੱਚਿਆਂ ਦੀ ਬੜੀ ਪਸੰਦੀਦਾ ਖੇਡ ਹੁੰਦੀ ਸੀ। ਇਸ ਖੇਡ ਵਿੱਚ ਜਿੰਨੇ ਜਣੇ ਮਰਜ਼ੀ ਖੇਡ ਸਕਦੇ ਨੇ। ਇਸ ਖੇਡ ਵਿੱਚ ਜਿਸ ਦੀ ਵਾਰੀ ਹੁੰਦੀ, ਉਹ ਦੂਜੇ ਬੱਚਿਆਂ ਨੂੰ ਛੋਹ ਕੇ ਉਸਨੇ ਬਰਫ਼ ਕਹਿਣਾ ਹੁੰਦਾ। ਜੋ ਛੂਹਿਆ ਜਾਂਦਾ, ਉਹ ਉੱਥੇ ਹੀ ਬਰਫ਼ ਬਣ ਕੇ ਖੜ੍ਹ ਜਾਂਦਾ ਹੈ। ਦੂਜੇ ਬੱਚੇ ਪਾਣੀ ਬਣੇ ਹੁੰਦੇ ਨੇ ਤੇ ਉਹ ਬਚਣ ਲਈ ਇੱਧਰ ਉੱਧਰ ਭੱਜਦੇ ਨੇ। ਇਸੇ ਦੌਰਾਨ ਉਹਨਾਂ ਨੇ ਆਪਣੇ ਬਰਫ਼ ਬਣੇ ਸਾਥੀ ਨੂੰ ਛੋਹ ਕੇ ਪਾਣੀ ਵੀ ਕਹਿਣਾ ਹੁੰਦਾ, ਜਿਸ ਤੋਂ ਬਾਅਦ ਉਹਨਾਂ ਦਾ ਸਾਥੀ ਫਿਰ ਤੋਂ ਦੌੜਨ ਲੱਗਦਾ। ਸੋ ਵਾਰੀ ਵਾਲੇ ਦੀ ਹਮੇਸ਼ਾ ਇਹੀ ਕੋਸ਼ਿਸ਼ ਹੁੰਦੀ ਹੈ ਇਸ ਖੇਡ ਦੇ ਵਿੱਚ ਕਿ ਉਹ ਸਾਰਿਆਂ ਨੂੰ ਬਰਫ਼ ਬਣਾ ਦੇਵੇ। ਇਸ ਤੋਂ ਬਾਅਦ ਅਗਲੀ ਅਲੋਪ ਹੋ ਚੁੱਕੀ ਖੇਡ ਆ ਪਿੱਠੂ ਗਰਮ ਜਾਂ ਪਿੱਠੂ ਭੰਨ। ਪਿੰਡਾਂ ਦੇ ਵਿੱਚ ਬੱਚੇ ਇਸ ਨੂੰ ਬਹੁਤ ਚਾਅ ਨਾਲ ਖੇਡਦੇ ਸੀ। ਇਸ ਖੇਡ ਵਿੱਚ ਪੰਜ ਛੇ ਡਿੱਕਰੀਆਂ ਵਰਤੀਆਂ ਜਾਂਦੀਆਂ ਨੇ। ਇਸ ਵਿੱਚ ਖਿਡਾਰੀਆਂ ਦੀ ਗਿਣਤੀ ਕੋਈ ਨਿਸ਼ਚਿਤ ਨਹੀਂ ਹੁੰਦੀ। ਖੇਡਣ ਵਾਲੇ ਬੱਚੇ ਇੱਕੋ ਜਿਹੀਆਂ ਦੋ ਟੋਲੀਆਂ ਬਣਾ ਲੈਂਦੇ ਨੇ। ਇਸ ਖੇਡ ਦੇ ਵਿੱਚ ਖੇਡ ਸ਼ੁਰੂ ਕਰਨ ਸਮੇਂ ਡਿੱਕਰੀਆਂ ਨੂੰ ਛੋਟੇ ਜਿਹੇ ਗੋਲ ਘੇਰੇ ਦੇ ਵਿੱਚ ਇੱਕ ਦੂਜੀ ਉੱਪਰ ਚਿਣ ਲਿਆ ਜਾਂਦਾ। ਇੱਕ ਟੋਲੀ ਆਪਣੀ ਵਾਰੀ ਪਹਿਲਾਂ ਲੈਂਦੀ ਆ। ਉਸ ਟੋਲੀ ਦਾ ਇੱਕ ਖਿਡਾਰੀ ਡਿੱਕਰੀਆਂ ਤੇ 7-8 ਫੁੱਟ ਦੂਰ ਬਣੇ ਪਾਲੇ ਤੋਂ ਡਿੱਕਰੀਆਂ ਤੇ ਗੇਂਦ ਦੇ ਨਾਲ ਨਿਸ਼ਾਨਾ ਲਾਉਣ ਦੀ ਕੋਸ਼ਿਸ਼ ਕਰਦਾ। ਵਿਰੋਧੀ ਖਿਡਾਰੀ ਗੇਂਦ ਨੂੰ ਬੁੱਚਦੇ ਨੇ। ਵਾਰੀ ਵਾਲੀ ਟੀਮ ਦਾ ਹਰੇਕ ਖਿਡਾਰੀ ਉਹ ਡਿੱਕਰੀਆਂ ਤੇ ਗੇਂਦ ਦੇ ਨਾਲ ਇੱਕ ਵਾਰ ਨਿਸ਼ਾਨਾ ਜ਼ਰੂਰ ਲਾਉਂਦਾ। ਜੇ ਤਾਂ ਡਿੱਕਰੀਆਂ ਖਿੱਲਰ ਜਾਂਦੀਆਂ ਨੇ ਤੇ ਨਿਸ਼ਾਨਾ ਲਾਉਣ ਵਾਲੇ ਦੀ ਟੀਮ ਆਸੇ-ਪਾਸੇ ਖਿੰਡ ਜਾਂਦੀ ਆ। ਦੂਜੀ ਟੀਮ ਦੇ ਖਿਡਾਰੀ ਗੇਂਦ ਦੇ ਨਾਲ ਉਹਨਾਂ ਦੀ ਪਿੱਠ ਤੇ ਮਾਰਦੇ ਆ। ਇਸੇ ਸਮੇਂ ਹੀ ਨਿਸ਼ਾਨਾ ਲਾਉਣ ਵਾਲੀ ਟੀਮ ਚੋਂ ਜੇ ਕੋਈ ਡਿੱਕਰੀਆਂ ਚਿਣ ਜਾਵੇ ਤਾਂ ਵਾਰੀ ਫੇਰ ਉਹਨਾਂ ਦੀ ਆ ਜਾਂਦੀ ਆ, ਪਰ ਜੇ ਗੇਂਦ ਉਹਨਾਂ ਦੀ ਪਿੱਠ ਤੇ ਲੱਗ ਜਾਵੇ ਤਾਂ ਫਿਰ ਵਿਰੋਧੀ ਟੀਮ ਦੀ ਵਾਰੀ ਆਉਂਦੀ ਆ। ਇਸ ਤੋਂ ਬਾਅਦ ਅਗਲੀ ਖੇਡ ਆ ਖੂੰਜੇ ਰੋਕਣ ਜਾਂ ਚਾਰ ਨੁੱਕਰੀ। ਇਸ ਖੇਡ ਦੇ ਵਿੱਚ ਪੰਜ ਖਿਡਾਰੀ ਖੇਡਦੇ ਨੇ। ਬੱਚੇ ਜਾਂ ਤਾਂ ਧਰਤੀ ਤੇ ਇੱਕ ਖੁੱਲ੍ਹਾ ਚੌਰਸ ਡੱਬਾ ਵਾਹ ਲੈਂਦੇ ਸੀ ਜਾਂ ਕਿਸੇ ਚੌਰਸ ਕਮਰੇ ਦੇ ਵਿੱਚ ਖੇਡਦੇ ਸੀ ਇਹ ਖੇਡ। ਸਭ ਤੋਂ ਪਹਿਲਾਂ ਪੁੱਗ ਕੇ ਇਹ ਤੈਅ ਕੀਤਾ ਜਾਂਦਾ ਸੀ ਕਿ ਵਾਰੀ ਕਿਸ ਦੇ ਸਿਰ ਹੋਵੇਗੀ ਅਤੇ ਜਿਹਦੇ ਸਿਰ ਵਾਰੀ ਆ ਜਾਂਦੀ ਸੀ, ਉਹ ਬਿਲਕੁਲ ਵਿਚਾਲੇ ਖੜ੍ਹ ਜਾਂਦਾ ਸੀ ਤੇ ਬਾਕੀ ਚਾਰ ਜਣੇ ਖੂੰਜੇ ਮੱਲ ਕੇ ਖੜ੍ਹ ਜਾਂਦੇ ਸੀ। ਵਾਰੀ ਦੇਣ ਵਾਲਾ ਪੂਰਾ ਚੁਕੰਨਾ ਹੋ ਕੇ ਖੜ੍ਹਦਾ ਸੀ, ਕਿਉਂਕਿ ਕੋਨਿਆਂ ਤੇ ਖੜ੍ਹੇ ਬੱਚਿਆਂ ਨੇ ਉਸ ਨੂੰ ਝੁਕਾਨੀ ਦੇ ਕੇ ਖੂੰਜੇ ਆਪਸ ਵਿੱਚ ਬਦਲਣੇ ਹੁੰਦੇ ਸੀ ਤੇ ਵਾਰੀ ਵਾਲੇ ਨੇ ਇੱਕ ਖੂੰਜਾ ਮੱਲਣਾ ਹੁੰਦਾ ਸੀ ਅਤੇ ਜਿਸ ਦਾ ਖੂੰਜਾ ਛੁੱਟ ਜਾਂਦਾ ਅਤੇ ਵਾਰੀ ਉਹਦੇ ਸਿਰ ਪੈ ਜਾਂਦੀ ਸੀ। ਇਹ ਸੀ ਪੰਜਾਬ ਦੇ ਪਿੰਡਾਂ 'ਚੋਂ ਅਲੋਪ ਹੋਈਆਂ ਖੇਡਾਂ ਦੇ ਵਿੱਚੋਂ ਕੁਝ ਖੇਡਾਂ। ਮੈਨੂੰ ਯਾਦ ਆ ਕਿ ਬਚਪਨ ਦੇ ਵਿੱਚ ਸਾਨੂੰ ਘਰ ਦੇ ਕੁੱਟ ਕੇ ਘਰੇ ਵਾੜਦੇ ਹੁੰਦੇ ਸੀ, ਕਿਉਂਕਿ ਅਸੀਂ ਸਾਰਾ ਦਿਨ ਖੇਡਦੇ ਰਹਿੰਦੇ ਸੀ। ਪਰ ਅੱਜ ਕੱਲ੍ਹ ਦੇ ਜਵਾਕ ਘਰੋਂ ਬਾਹਰ ਨਹੀਂ ਨਿਕਲਦੇ, ਕਿਉਂਕਿ ਉਹਨਾਂ ਦੇ ਕੋਲ ਮਨ ਪਰਚਾਵੇ ਲਈ ਸਾਧਨ ਹੀ ਇੰਨੇ ਨੇ। ਪਰ ਇਹ ਖੇਡਾਂ ਦਾ ਆਪਣਾ ਇੱਕ ਖਾਸ ਮਹੱਤਵ ਸੀ। ਇਹ ਖੇਡਾਂ ਖੇਡਣ ਦੇ ਨਾਲ ਬੱਚੇ ਸਿਹਤਮੰਦ ਰਹਿੰਦੇ ਸੀ ਅਤੇ ਉਹਨਾਂ ਦਾ ਮਾਨਸਿਕ ਤੌਰ 'ਤੇ ਵੀ ਵਿਕਾਸ ਹੁੰਦਾ ਸੀ। ਸੋ ਦੋਸਤੋ, ਕਿਵੇਂ ਲੱਗੀ ਇਹ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਆਪਣਾ ਪੇਜ COUNTRYSIDE YOUTUBER ਜ਼ਰੂਰ ਫੋਲੋ ਕਰ ਲਿਓ।